ਵਾਹਿਗੁਰੂ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਤੇ ਮੁਬਾਰਕ ਚਰਨਾਂ ਅੰਦਰ ਸੁਭਾਇਮਾਨ ਹੋ ਕੇ ਦੇਵਤਿਆਂ ਵਾਂਗ ਸਮਾਧੀਆਂ ਲਾ ਕੇ ਬੈਠੀ ਗੁਰੂ ਕੀ ਸੰਗਤ, ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਆਪਣੇ ਘਰਾਂ ਤੋਂ ਚੱਲ ਕੇ ਆਏ ਹੋ। ਸਤਿਗੁਰਾਂ ਦੀ ਬੜੀ ਰਹਿਮਤ ਤੇ ਬੜੀ ਬਖਸ਼ਿਸ਼ ਹੈ ਤੁਹਾਡੇ ਇਲਾਕੇ ਉੱਤੇ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਪਵਿੱਤਰ ਹੋ ਚੁੱਕੀ ਸਰਜ਼ਮੀਨ ਦੇ ਉੱਤੇ ਬੈਠ ਕੇ ਮਨੁੱਖਾ ਦੇਹੀ ਨੂੰ ਸਫਲਿਆਂ ਕਰਨ ਦਾ ਯਤਨ ਕਰ ਰਹੀ ਗੁਰੂ ਕੀ ਸਨਮਾਨਯੋਗ ਸੰਗਤ, ਇੱਕ ਵਾਰ ਸਾਰੀ ਸੰਗਤ ਸੀਸ ਝੁਕਾਓ, ਰਸਨਾ ਨੂੰ ਪਵਿੱਤਰ ਕਰੋ ਤੇ ਦੋਵੇਂ ਹੱਥ ਜੋੜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦੂਸਰੀ ਬੇਨਤੀ ਮੈਂ ਕਰਾਂਗਾ ਗੁਰੂ ਕੀ ਸੰਗਤ ਦੇ ਚਰਨਾਂ ਦੇ ਅੰਦਰ, ਜਿੱਦਾਂ ਮੇਰੇ ਤੋਂ ਪਹਿਲਾਂ ਸਟੇਜ ਸਕੱਤਰ ਸਾਹਿਬਾਨ ਨੇ ਤੁਹਾਡੇ ਚਰਨਾਂ 'ਚ ਬਿਨੈ ਕੀਤਾ ਹੈ, ਸਕੂਲ ਬੰਦੇ ਨੂੰ ਕੁਝ ਜ਼ਿੰਦਗੀ 'ਚ ਸਿਖਾਉਣ ਵਾਸਤੇ ਬਣਦੇ ਆ। ਸਕੂਲੇ ਬੰਦਾ ਜਾਂਦਾ ਹੈ, ਬੱਚੇ ਨੂੰ ਭੇਜਿਆ ਜਾਂਦਾ ਹੈ, ਕੁਝ ਪੜ੍ਹ ਲਿਖ ਕੇ ਕੁਝ ਦੁਨੀਆਦਾਰੀ ਦੇ ਬਾਰੇ ਉਹ ਸਿੱਖ ਸਕੇ, ਕੋਈ ਗਿਆਨ ਵਿਚਾਰ ਉਹ ਜ਼ਿੰਦਗੀ 'ਚ ਹਾਸਲ ਕਰ ਸਕੇ। ਕੁਝ ਬੱਚੇ ਉਹ ਹੁੰਦੇ ਨੇ ਜਿਨ੍ਹਾਂ ਦੇ ਕੋਲ ਕਿਤਾਬਾਂ ਪੂਰੀਆਂ ਹੁੰਦੀਆਂ ਨੇ, ਵਰਦੀ ਪੂਰੀ ਹੁੰਦੀ ਆ, ਉਹ ਕੰਮ ਵੀ ਘਰੋਂ ਪੂਰਾ ਕਰਕੇ ਆਉਂਦੇ ਆ। ਪਰ ਜੇ ਉਹ ਬੱਚਾ ਆਖੇ ਵੀ ਮੇਰੀਆਂ ਕਿਤਾਬਾਂ ਪੂਰੀਆਂ ਵਾ, ਮੇਰਾ ਕੰਮ ਪੂਰਾ ਵਾ, ਮੈਂ ਵਰਦੀ ਪੂਰੀ ਪਾਈ ਆ ਤੇ ਕਲਾਸ 'ਚ ਬਵਾਂ ਈ ਨਾ ਤੇ ਸਕੂਲ ਦੇ ਘੇਰੇ ਘੇਰੇ ਘੁੰਮ ਕੇ ਤੇ ਘਰ ਨੂੰ ਆ ਜਾਵਾਂ, ਤੇ ਮੇਰੇ ਹਿਸਾਬ ਦੇ ਨਾਲ ਦੁਨੀਆ ਤੇ ਕਦੀ ਏਦਾਂ ਬੱਚੇ ਪਾਸ ਨਹੀਂ ਹੁੰਦੇ। ਕਈ ਵਾਰੀ ਬੱਚੇ ਦਾ ਕੰਮ ਵੀ ਘੱਟ ਹੁੰਦਾ ਏ, ਵਰਦੀ ਵੀ ਪੂਰੀ ਨਹੀਂ ਪਾ ਕੇ ਆਉਂਦਾ, ਕਿਤਾਬਾਂ ਵੀ ਘੱਟ ਹੁੰਦੀਆਂ, ਪਰ ਜਦੋਂ ਰੋਜ਼ ਕਲਾਸ ਵਿੱਚ ਆਵੇ ਨਾ ਰੋਜ਼, ਤੇ ਜਿੱਦਣ ਉਹਦਾ ਪੇਪਰ ਹੁੰਦਾ ਤੇ ਅਧਿਆਪਕ ਤਰਸ ਕਰ ਲੈਂਦਾ, ਕੋਈ ਗੱਲ ਨਹੀਂ, ਕਿਤਾਬਾਂ ਭਾਵੇਂ ਘੱਟ ਆ, ਕੰਮ ਭਾਵੇਂ ਘੱਟ ਆ, ਆਉਂਦਾ ਤੇ ਰੋਜ਼ ਸੀ ਨਾ, ਇਸ ਕਰਕੇ ਉਹ ਗ੍ਰੇਸ ਦੇ ਨੰਬਰ ਦੇ ਕੇ ਪਾਸ ਕਰ ਦਿੰਦਾ। ਇਹ ਆ ਗੁਰਮਤਿ ਦਾ ਸਕੂਲ। ਇੱਥੇ ਕਈਆਂ ਨੂੰ, ਮੇਰੇ ਵਰਗਿਆਂ ਨੂੰ ਇਹ ਹੋਊਗਾ ਵੀ ਅਸੀਂ ਉਗਰਾਹੀ ਇੰਨੀ ਦਿੱਤੀ ਆ, ਕੋਈ ਨਹੀਂ, ਨਾ ਵੀ ਬਵਾਂਗੇ ਕਲਾਸ ਵਿੱਚ, ਘੇਰਾ ਘੱਤ ਕੇ ਚਲੇ ਜਾਵਾਂਗੇ, ਪਾਸ ਤੇ ਹੋ ਹੀ ਜਾਣਾ। ਨਹੀਂ, ਪਾਸ ਉਹੀ ਹੀ ਹੋਣੇ ਆ ਜਿਹੜੇ ਇਸ ਕਲਾਸ ਅੰਦਰ ਬਹਿਣਗੇ। ਉਹਨਾਂ ਨੇ ਗਰਾਹੀ ਕੋਈ ਦਿੱਤੀ ਆ ਜਾਂ ਨਹੀਂ ਦਿੱਤੀ, ਉਹਨਾਂ ਗੋਲਕ 'ਚ ਕੋਈ ਮੱਥਾ ਟੇਕਿਆ ਜਾਂ ਨਹੀਂ ਟੇਕਿਆ, ਸਾਨੂੰ ਕੁਝ ਦਿੱਤਾ ਜਾਂ ਨਹੀਂ ਦਿੱਤਾ। ਇੱਥੇ ਉਹਨਾਂ ਦੇ ਕੱਪੜੇ ਨਹੀਂ ਵੇਖੇ ਜਾਣੇ, ਇੱਥੇ ਉਹਨਾਂ ਦੀ ਵਰਦੀ ਨਹੀਂ ਵੇਖੀ ਜਾਣੀ। ਸਾਹਮਣੇ ਬੈਠਾ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਹੋ ਸਕਦਾ ਤਰਸ ਦੇ ਆਧਾਰ ਤੇ ਗ੍ਰੇਸ ਦੇ ਨੰਬਰ ਦੇ ਕੇ ਤੇ ਸਾਡੇ ਬਹੁਤਿਆਂ ਵਿੱਚੋਂ ਕਈਆਂ ਨੂੰ ਪਾਸ ਕਰ ਦਵੇ। ਤੇ ਜੇ ਕੋਈ ਇਹ ਆਖੇ ਵੀ ਘਰੋਂ ਆਏ ਆ ਤੇ ਘੇਰਾ ਘੱਤ ਕੇ ਤੇ ਹੋ ਸਕਦਾ ਘੁੰਮ ਫਿਰ ਕੇ ਮੇਲਾ ਵੇਖ ਕੇ ਘਰ ਨੂੰ ਚਲੇ ਜਾਈਏ, ਉਹ ਘਰ ਵਾਲਿਆਂ ਵਾਸਤੇ ਤੇ ਮੇਲੇ 'ਚ ਆਇਆ, ਪਰ ਗੁਰੂ ਵਾਸਤੇ ਉਹ ਮੇਲੇ 'ਚ ਨਹੀਂ ਆਇਆ। ਮੇਲਾ ਵੀ ਦੋ ਤਰ੍ਹਾਂ ਦਾ ਹੁੰਦਾ, ਇੱਕ ਮੇਲਾ ਹੁੰਦਾ, ਇੱਕ ਜੋੜ ਮੇਲਾ ਹੁੰਦਾ। ਮੇਲਾ ਕਿਤੇ ਵੀ ਇਕੱਠਾ ਕਰ ਲਓ, ਚਾਰ ਸ਼ਰਾਬੀ ਬਹਿ ਜਾਣ ਤੇ ਮੇਲਾ ਹੀ ਮੇਲਾ ਵਾ। ਘੰਟੇ ਬਾਅਦ ਆ ਪੱਗੋ ਪੱਗੀ ਹੋ ਜਾਣਾ ਉਹਨਾਂ ਨੇ ਤੇ ਲੋਕਾਂ ਕਹਿਣਾ ਮੇਲਾ ਲਾ ਕੇ ਬੈਠੇ ਆ। ਚਾਰ ਜੁਆਰੀ ਕਿਤੇ ਬੈਠੇ ਹੋਣ, ਜੂਆ ਖੇਡਦੇ, ਲੋਕੀ ਕਹਿੰਦੇ ਮੇਲਾ ਲਾ ਕੇ ਬੈਠੇ ਆ। ਪਰ ਜੋੜ ਮੇਲਾ ਨਹੀਂ ਕੋਈ ਕਹਿੰਦਾ। ਜੋੜ ਮੇਲਾ ਉੱਥੇ ਕਹਿੰਦੇ ਜਿੱਥੇ ਜੁੜ ਕੇ ਬਹੀਦਾ। ਜਦੋਂ ਗੁਰੂ ਦੇ ਦਰਬਾਰ ਅੰਦਰ ਬੰਦਾ ਜੁੜ ਕੇ ਬਹਿੰਦਾ, ਮਨ ਬਿਰਤੀ ਇਕਾਗਰ ਕਰਕੇ ਬਹਿੰਦਾ, ਉਹਨੂੰ ਜੋੜ ਮੇਲਾ ਕਹੀਦਾ। ਫਿਰ ਇੱਥੇ ਕੰਡੀਸ਼ਨ ਕੋਈ ਨਹੀਂ ਹੈਗੀ ਵੀ ਤੂੰ ਘੰਟਾ ਬਹਿਣਾ, 2 ਘੰਟੇ ਬਹਿਣਾ, 4 ਘੰਟੇ ਬਹਿਣਾ, ਇੱਥੇ ਕੋਈ ਬੰਦਿਸ਼ ਨਹੀਂ ਹੈਗੀ। ਇੱਥੇ ਇੱਕੋ ਗੱਲ ਆ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਜਿਨ੍ਹਾਂ ਦੀ ਹਾਜ਼ਰੀ ਲੱਗਣੀ ਆ, ਅੱਧੇ ਕੁ ਮਿੰਟ 'ਚ ਹੀ ਲੱਗ ਜਾਣੀ ਆ, ਕਿਉਂਕਿ ਗੁਰੂ ਬੜਾ ਸਮਰੱਥ ਬੈਠਾ ਸਾਹਮਣੇ। ਇਸ ਕਰਕੇ ਯਤਨ ਕਰਿਆ ਕਰੀਏ, ਜਦੋਂ ਅਸੀਂ ਗੁਰਮਤਿ ਸਮਾਗਮ ਮਨਾਈਏ, ਸਾਲਾਨਾ ਜੋੜ ਮੇਲੇ ਮਨਾਈਏ, ਇੱਧਰ ਉੱਧਰ ਖਲੋ ਕੇ, ਇੱਧਰ ਉੱਧਰ ਬਹਿ ਕੇ ਟਾਈਮ ਪਾਸ ਕਰਨ ਦੀ ਬਜਾਏ ਗੁਰੂ ਦੇ ਦਰਬਾਰ ਅੰਦਰ ਬਿਹਾ ਕਰੀਏ। ਜਦੋਂ ਬੀਬੀਆਂ ਦਾੜ੍ਹੀਆਂ ਵਾਲੇ ਬਹਿਣਗੇ ਤੇ ਮੁੰਡੇ ਆਪਣੇ ਆਪ ਹੀ ਖਿੱਚੇ ਆਉਣਗੇ। ਨੌਜਵਾਨ ਕਹਿੰਦੇ ਆ, ਬਾਬੇ ਤੇ ਬਹਿਣ ਨਹੀਂ ਡਏ ਤੇ ਅਸੀਂ ਬਹਿ ਕੇ ਉੱਥੇ ਕੀ ਲੈਣਾ। ਵੱਡਿਆਂ ਵੱਲ ਵੇਖ ਕੇ ਕੋਈ ਸਿੱਖਦਾ। ਜਦੋਂ ਨੌਜਵਾਨ ਬਹਿਣਗੇ ਤੇ ਬੱਚੇ ਵੀ ਆ ਕੇ ਬਹਿਣਗੇ ਵੀ ਨਹੀਂ, ਸਾਡਾ ਪਾਪਾ ਬੈਠਾ, ਸਾਡਾ ਚਾਚਾ ਬੈਠਾ, ਸਾਡਾ ਭਰਾ ਬੈਠਾ, ਅਸੀਂ ਵੀ ਜਾ ਕੇ ਬਹੀਏ। ਪਰ ਸ਼ੁਰੂਆਤ ਵੱਡੇ ਨੂੰ ਕਰਨੀ ਪੈਣੀ ਹੈ। ਸੋ ਇਸ ਕਰਕੇ ਬੇਨਤੀ ਹੈ, ਜਦੋਂ ਅਸੀਂ ਇੱਧਰ ਉੱਧਰ ਬਹਿ ਕੇ, ਇੱਧਰ ਉੱਧਰ ਗੱਲਾਂ ਕਰਕੇ ਟਾਈਮ ਪਾਸ ਕਰ ਦਿੰਦੇ ਆ, ਉਹ ਸਾਡਾ ਘਰੋਂ ਆਇਆ ਤੇ ਠੀਕ ਹੈ, ਗਿਣਿਆ ਜਾਊਗਾ, ਪਰ ਗੁਰੂ ਦਾ ਦਰਬਾਰ ਬੜਾ ਸਮਰੱਥ ਹੈ, ਕੁਝ ਹੋਰ ਤਰ੍ਹਾਂ ਦੀ ਕੰਡੀਸ਼ਨ ਮੰਗਦਾ ਹੈ। ਤੁਸੀਂ ਜਦੋਂ ਜਪਜੀ ਸਾਹਿਬ ਤੋਂ ਬਾਅਦ ਜਾਪ ਸਾਹਿਬ ਪੜ੍ਹਦੇ ਹੋ, ਜਾਪ ਸਾਹਿਬ ਪੜ੍ਹਨ ਤੋਂ ਬਾਅਦ ਤੁਸੀਂ ਸਵਈਏ ਪੜ੍ਹਦੇ ਹੋ, ਦਸਮ ਪਾਤਸ਼ਾਹ ਦੀ ਬਾਣੀ। ਉਹਨਾਂ ਸਵਈਆਂ ਦੇ ਵਿੱਚ ਇੱਕ 9 ਨੰਬਰ ਦੇ ਉੱਤੇ ਸਵਈਆ ਆਉਂਦਾ ਹੈ। ਪਾਤਸ਼ਾਹ ਕਹਿੰਦੇ ਨੇ, ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੇ ਬੈਠ ਰਹਿਓ, ਬਕ ਧਿਆਨ ਲਗਾਇਓ।
ਕੋਈ ਫਾਇਦਾ ਨਹੀਂ ਬੰਦਿਆ ਬੰਗਲੇ ਵਾਂਗੂ ਅੱਖਾਂ ਮੀਟ ਕੇ ਬਹਿਣ ਦਾ। ਉਦਾਹਰਨ ਬੰਗਲੇ ਦੀ ਕਿਉਂ ਦਿੱਤੀ ਆ? ਹੋਰ ਕਿਸੇ ਚੀਜ਼ ਦੀ ਮਹਾਰਾਜ ਦੇ ਦਿੰਦੇ। ਹੁਣ ਬੰਗਲਾ ਤੁਸੀਂ ਕਈ ਵਾਰੀ ਪੈਲੀ 'ਚ ਵੇਖਿਆ ਹੋਣਾ ਵਾ, ਉਹ ਇੱਕ ਲੱਤ ਚੁੱਕ ਕੇ ਤੇ ਐਨ ਘੰਟਿਆਂ ਬੱਧੀ ਖਲੋਤਾ ਰਹਿੰਦਾ। ਵੇਖਣ ਵਾਲੇ ਨੂੰ ਲੱਗਦਾ ਵੀ ਬੰਗਲਾ ਭਗਤੀ ਕਰਦਾ, ਭਗਤੀ ਨਹੀਂ ਕਰਦਾ। ਉਹ ਧਿਆਨ ਨਾਲ ਇਸ ਕਰਕੇ ਖਲੋਤਾ ਕਿ ਕੋਈ ਡੱਡੀ ਮੱਛੀ ਉਹਦੇ ਪੈਰਾਂ ਦੇ ਲਾਗੇ ਆਵੇ ਤੇ ਚੁੱਕ ਕੇ ਚੁੰਝ 'ਚ ਪਾ ਲਵੇ। ਸਾਡੀ ਬਹੁਤੀ ਦੁਨੀਆਦਾਰੀ ਦੀ ਭਗਤੀ ਵੀ ਕੁਝ ਇਸੇ ਤਰ੍ਹਾਂ ਦੀ ਹੈ। ਦੁਨੀਆ ਨੂੰ ਵਿਖਾਉਣ ਵਾਸਤੇ ਅੱਖਾਂ ਮੀਟੀਆਂ ਹੋ ਸਕਦੀਆਂ ਨੇ, ਪਰ ਅੰਦਰੋਂ ਬੰਦਾ ਇਹ ਸੋਚਦਾ ਵੀ ਜਿਹੜਾ ਆਇਆ ਸ਼ਿਕਾਰ ਕਰੀ ਤੁਰੇ ਜਾਣਾ ਵਾ, ਕੋਈ ਗੱਲ ਨਹੀਂ, ਅੱਖਾਂ ਤੇ ਲੋਕਾਂ ਨੂੰ ਦਿਖਣ ਈ ਡਈਆਂ ਵੀ ਇਹਨੇ ਮੀਟੀਆਂ ਵਾ। ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੇ ਬੈਠ ਰਹਿਓ ਬਕ ਧਿਆਨ ਲਗਾਇਓ। ਅੱਗੇ ਪਾਤਸ਼ਾਹ ਕਹਿੰਦੇ ਨੇ, ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਬੰਦਾ ਕਹਿੰਦਾ ਟਰਾਲੀ ਭਰ ਕੇ ਐਸ ਸਥਾਨ ਤੇ ਚਲੇ ਚੱਲੀਏ, ਟਰੱਕ ਭਰ ਕੇ ਐਸ ਸਥਾਨ ਤੇ ਚਲੇ ਚੱਲੀਏ, ਉਸ ਸਥਾਨ ਤੇ ਇਸ਼ਨਾਨ ਕਰ ਆਵਾਂ, ਉਸ ਸਥਾਨ ਤੇ ਇਸ਼ਨਾਨ ਕਰ ਆਵਾਂ। ਜਿੰਨਾ ਚਿਰ ਮਨ ਨੂੰ ਇਸ਼ਨਾਨ ਨਾ ਬਾਣੀ ਦੇ ਨਾਲ ਕਰਵਾਇਆ ਤੇ ਤਨ ਧੋਤੇ ਮਨ ਹੱਛਾ ਨਾ ਹੋਵਈ। ਮੈਂ ਨਹੀਂ ਕਹਿੰਦਾ, ਬਾਣੀ ਕਹਿੰਦੀ। ਤਨ ਧੋਤੇ ਮਨ ਹੱਛਾ ਨਾ ਹੋਵੇ। ਤਨ ਵੱਖਰੀ ਕੰਡੀਸ਼ਨ ਆ, ਮਨ ਵੱਖਰੀ ਚੀਜ਼ ਆ। ਜਿੱਥੇ ਤਨ ਨੂੰ ਆਪਾਂ ਜਲ ਦੇ ਨਾਲ ਇਸ਼ਨਾਨ ਕਰਾਉਣਾ, ਮਨ ਨੂੰ ਬਾਣੀ ਦੇ ਨਾਲ ਇਸ਼ਨਾਨ ਕਰਵਾਉਣਾ ਸੀ। ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਬਿਖਿਆਨ ਸੋ ਬੈਠ ਕੇ। ਇਹਦੇ ਚ ਅਸੀਂ ਆ ਗਏ। ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ ਲੋਕਾਂ ਨੂੰ ਗਿਆਨ ਵੰਡੀ ਤੁਰੇ ਜਾਂਦੇ ਆ, ਵੰਡੀ ਤੁਰੇ ਜਾਂਦੇ ਆ, ਅੰਦਰੋਂ ਆਪ ਸਾਰੇ ਖਾਲੀ ਬੈਠੇ ਆ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਤਾਇਓ। ਲੋਕਾਂ ਨੂੰ ਗਿਆਨ ਦੀਆਂ ਪੰਡਾਂ ਬੰਨ੍ਹ ਦਿੱਤੀਆਂ ਤੇ ਆਪ ਘਰ ਖਾਲੀ ਹੱਥ ਝਾੜ ਕੇ ਸਾਡੇ ਵਰਗੇ ਤੁਰ ਜਾਂਦੇ ਆ। ਆਸਾ ਦੀ ਵਾਰ ਦੇ ਅੰਦਰ ਰਾਗੀ ਸਿੰਘ ਛੱਕੇ ਪੜ੍ਹਦੇ ਹੁੰਦੇ ਆ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਕੋਈ ਗਾਵੇ ਰਾਗੀ, ਨਾਦੀ, ਢਾਡੀ, ਕਵੀਸ਼ਰ, ਕਥਾਵਾਚਕ, ਪ੍ਰਚਾਰਕ, ਰੱਬ ਨਹੀਂ ਖੁਸ਼ ਹੁੰਦਾ। ਕਿਉਂ? ਕਹਿੰਦਾ ਉਹਨਾਂ ਅੰਤਰ ਕਪਟ ਵਿਕਾਰ ਹੈ, ਤਿੰਨਾ ਰੋਏ ਕਿਆ ਕੀਜੈ। ਸ਼ਬਦ ਬੜੇ ਸਖਤ ਵਰਤੇ ਆ ਵੀ ਜੇ ਦੱਸਣ ਵਾਲਾ ਦੂਜਿਆਂ ਨੂੰ ਤੇ ਦੱਸ ਗਿਆ ਤੇ ਆਪ ਸੱਚ ਧਰਮ ਦੇ ਉੱਤੇ ਚੱਲਿਆ ਨਾ, ਤੇ ਸਵਾਏ ਰੋਣ ਤੋਂ ਸਟੇਜ ਤੇ ਕਰਨ ਕੁਝ ਨਹੀਂ ਡਿਆ। ਸ਼ਬਦ ਬਹੁਤੇ ਸਖਤ ਆ, ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਤਾਇਓ। ਤੇ ਪਾਤਸ਼ਾਹ ਨੂੰ ਪੁੱਛਿਆ, ਮਹਾਰਾਜ ਨੂੰ ਪੁੱਛਿਆ ਸਿੱਖਾਂ ਨੇ, ਮਹਾਰਾਜ, ਫਿਰ ਰੱਬ ਨੂੰ ਮਿਲੀਏ ਕਿਵੇਂ? ਤੀਰਥਾਂ ਤੇ ਨਹਾਤੇ ਦੀ ਤੁਸੀਂ ਨਹੀਂ ਮੰਨਣ ਡਏ, ਗਿਆਨ ਵੰਡਣ ਵਾਲਿਆਂ ਦੀ ਤੁਸੀਂ ਗੱਲ ਨਹੀਂ ਕੀਤੀ, ਅੱਖਾਂ ਬੰਦ ਕਰਕੇ ਸਮਾਧੀਆਂ ਲਾਉਣ ਵਾਲਿਆਂ ਦੀ ਤੁਸੀਂ ਗੱਲ ਨਹੀਂ ਕੀਤੀ, ਫਿਰ ਮੰਨੂ ਕਿੱਦਾਂ ਰੱਬ? ਉਹਨਾਂ ਆਖਿਆ, ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਰੱਬ ਪ੍ਰੇਮ ਦਾ ਭੁੱਖਾ ਹੈ, ਮੁਹੱਬਤ ਦਾ ਭੁੱਖਾ ਹੈ, ਸਤਿਕਾਰ ਦਾ ਭੁੱਖਾ ਹੈ। ਜਿਹਨੇ ਪ੍ਰੇਮ ਕੀਤਾ, ਉਹਨੇ ਗੁਰੂ ਦੇ ਦਰਬਾਰ 'ਚ ਆ ਕੇ ਭਾਵੇਂ ਲੱਖ ਰੱਖਿਆ ਤੇ ਭਾਵੇਂ ਕੱਖ ਰੱਖਿਆ, ਗੁਰੂ ਨੇ ਛਾਤੀ ਨਾਲ ਹੀ ਲਾ ਲੈਣਾ ਹੈ। ਸੋ ਗੁਰੂ ਦੇ ਦਰਬਾਰ ਅੰਦਰ ਜੁੜ ਕੇ ਬੈਠੇ ਹੋ, ਮਨ ਚਿੱਤ ਇਕਾਗਰ ਕੀਤਾ। ਗੁਰੂ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਦੀਆਂ ਦਾਤਾਂ ਦੇ ਨਾਲ ਨਵਾਜਣ। ਆਓ ਇੱਕ ਵਾਰ ਸਾਰੀ ਸੰਗਤ ਸੀਸ ਝੁਕਾਓ, ਮਨ ਬਿਰਤੀ ਇਕਾਗਰ ਕਰੋ, ਫਤਿਹ ਦਰ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਕਾਰਜ ਸਿੰਘ ਜੀ, ਜਿਨ੍ਹਾਂ ਨੇ ਹੁਕਮ ਲਾ ਕੇ ਆਪ ਗੁਰੂ ਕੀ ਸੰਗਤ ਦੇ ਦਰਸ਼ਨ ਦੀਦਾਰੇ ਕਰਵਾਏ ਨੇ। ਬੜੀ ਰਹਿਮਤ ਤੇ ਬੜੇ ਪਿਆਰ ਦੇ ਨਾਲ ਉਹਨਾਂ ਨੇ ਤੁਹਾਡਾ ਸੱਦਾ ਪੱਤਰ ਢਾਡੀ ਜਥੇ ਤੱਕ ਪਹੁੰਚਾਇਆ ਸੀ। ਮੈਂ ਨਾਲ ਹੀ ਜ਼ਿਕਰ ਕਰਨਾ ਚਾਹਾਂਗਾ, ਮੇਰੇ ਅਜ਼ੀਜ਼ ਮਿੱਤਰਾਂ ਦੇ ਵਿੱਚੋਂ ਸਰਦਾਰ ਦਿਲਬਾਗ ਸਿੰਘ ਜੀ ਕੋਟਦਾਤਾ ਚੱਕੀ ਵਾਲੇ ਢਾਡੀ ਜਥੇ ਨਾਲ ਦਿਲੋਂ ਸਨੇਹ ਕਰਦੇ ਨੇ, ਇਹਨਾਂ ਦੇ ਬੱਚੇ ਵੀ ਬੜਾ ਪਿਆਰ ਕਰਦੇ ਨੇ, ਬਹੁਤ ਇਕਾਗਰਤਾ ਦੇ ਨਾਲ ਇਤਿਹਾਸ ਸਰਵਣ ਕਰਿਆ ਕਰਦੇ ਨੇ। 1000 ਰੁਪਈਆ ਇਤਿਹਾਸ ਦੇ ਮਾਣ ਤੇ ਸਨਮਾਨ ਅੰਦਰ ਵੀਰ ਜੀ ਹੁਣਾਂ ਵੱਲੋਂ ਭੇਜਿਆ ਗਿਆ। ਗੁਰੂ ਪਾਤਸ਼ਾਹ ਕਿਰਪਾ ਕਰੇ, ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਬਾਬਾ ਜਗਤਾਰ ਸਿੰਘ ਜੀ ਬਾਬੇ ਸ਼ਹੀਦਾਂ ਵਾਲੇ, ਬਾਬਾ ਪ੍ਰਿਤਪਾਲ ਸਿੰਘ ਜੀ ਭਾਈ ਜੀ, ਬਾਬਾ ਸਾਹਿਬ ਸਿੰਘ ਜੀ ਖਾਨ ਰਜਾਦਾ ਤੇ ਬਾਬਾ ਜੀ ਬਾਬਾ ਭਿੰਦਾ ਸਿੰਘ ਜੀ ਅਤੇ ਬਾਬਾ ਅਦਲੀ ਸਾਹਿਬ ਜੀ, ਇਹਨਾਂ ਮਹਾਂਪੁਰਸ਼ਾਂ ਦੇ ਵੱਲੋਂ ਗੁਰ ਇਤਿਹਾਸ ਦਾ ਮਾਣ ਤੇ ਸਨਮਾਨ ਕਰਦੇ ਬਹੁਤ ਸਾਰੀ ਮਾਇਆ ਦੇ ਕੇ ਨਵਾਜਿਆ। ਭਾਈ ਕਾਰਜ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਹੁਕਮ ਲਾ ਕੇ ਆਪ ਗੁਰੂ ਕੀ ਸੰਗਤ ਦੇ ਦਰਸ਼ਨ ਦੀਦਾਰੇ ਕਰਵਾਏ ਗਏ ਨੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਤੇ ਸਨਮਾਨ ਦੇ ਕੇ ਨਵਾਜਿਆ ਗਿਆ। ਸਮਾਂ ਤੁਸੀਂ ਸਰਵਣ ਕਰ ਲਿਆ। ਮੈਂ ਚੱਲਦੇ ਪ੍ਰਸੰਗ ਦੇ ਅੰਦਰ ਆਪਣੇ ਇਤਿਹਾਸ, ਆਪਣੇ ਮਜ਼ਮੂਨ ਤੋਂ ਇੱਧਰ ਉੱਧਰ ਜਾਣ ਦੀ ਕੋਸ਼ਿਸ਼ ਨਹੀਂ ਕਰਨੀ। ਤੁਸੀਂ ਮਨ ਚਿੱਤ ਇਕਾਗਰ ਕਰਕੇ ਰੱਖਿਓ। ਜਿਹੜਾ ਹੁਕਮ ਇਤਿਹਾਸ ਸੁਣਾਉਣ ਦਾ ਪ੍ਰਬੰਧਕਾਂ ਵੱਲੋਂ ਲੱਗਾ ਹੈ, ਮੈਂ ਉਹਦੇ ਅਨੁਸਾਰ ਆਪ ਗੁਰੂ ਕੀ ਸੰਗਤ ਦੀ ਸੇਵਾ ਕਰਨ ਦਾ ਯਤਨ ਕਰਾਂਗਾ। ਆਪਣੇ ਤੁਹਾਡੇ ਲੱਗੇ ਹੋਏ ਹੁਕਮ ਦੇ ਮੁਤਾਬਕ ਇਤਿਹਾਸ ਦੇ ਪੰਨੇ ਤੁਹਾਡੇ ਚਰਨਾਂ 'ਚ ਬਿਨੇ ਕਰਨੇ ਨੇ। ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਮਨ ਬਿਰਤੀ ਇਕਾਗਰ ਕਰਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੇਰੇ ਤੋਂ ਪਹਿਲਾਂ ਸਿੱਖ ਕੌਮ ਦੇ ਮਹਾਨ ਵਿਦਵਾਨ ਗਿਆਨੀ ਜੋਗਾ ਸਿੰਘ ਜੀ ਭਾਗੋਵਾਲੀਆ, ਜਿਹੜੇ ਆਪ ਆਪਣੀ ਮਿਸਾਲ ਨੇ, ਉਹਨਾਂ ਨੇ ਇਤਿਹਾਸ ਦਾ ਮਾਣ ਸਨਮਾਨ ਕਰਦੇ ਢਾਡੀ ਜਥੇ ਨੂੰ ਮਾਇਆ ਦੇ ਕੇ ਵੀ ਨਵਾਜਿਆ ਅਤੇ ਗੁਰੂ ਕੇ ਬਾਗ ਦੇ ਉਹਨਾਂ ਮਹਾਨ ਯੋਧਿਆਂ ਸ਼ਹੀਦਾਂ ਦੀ ਦਾਸਤਾਂ ਤੁਹਾਡੇ ਚਰਨਾਂ ਅੰਦਰ ਬਿਨੇ ਕੀਤੀ ਹੈ। ਕੌਮਾਂ ਸ਼ਹੀਦਾਂ ਕਰਕੇ ਜਿਉਂਦੀਆਂ ਨੇ, ਸ਼ਹੀਦ ਕੌਮਾਂ ਦੀ ਜਿੰਦ ਜਾਨ ਹੋਇਆ ਕਰਦੇ ਨੇ। ਸ਼ਹੀਦਾਂ ਦੇ ਡੁੱਲ੍ਹੇ ਹੋਏ ਖੂਨ ਕਰਕੇ ਕੌਮਾਂ ਦੁਨੀਆ ਤੇ ਨਾਮ ਖੱਟਦੀਆਂ ਨੇ। ਸ਼ਹੀਦ ਉਹ ਹੁੰਦਾ ਏ ਜਿਹੜਾ ਬਿਨਾਂ ਕਿਸੇ ਵਿਤਕਰੇ ਤੋਂ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਲਾਲਚ ਤੋਂ ਆਪਣੇ ਸਰੀਰ ਦੀ ਆਹੂਤੀ ਦੇ ਦੇਵੇ, ਉਹਨੂੰ ਸ਼ਹੀਦ ਕਿਹਾ ਜਾਂਦਾ ਹੈ।
ਦੁਨੀਆ ਤੇ ਹਰ ਬੰਦਾ ਸ਼ਹੀਦ ਨਹੀਂ ਅਖਵਾ ਸਕਦਾ। ਇਹ ਬੜੀ ਉੱਚੀ ਤੇ ਸੁੱਚੀ ਪਦਵੀ ਆ। ਸ਼ਹੀਦ ਉਹ ਹੁੰਦਾ ਜਿਹਦੇ ਤੇ ਗੁਰੂ ਦੀ ਕਿਰਪਾ ਹੋਵੇ ਤੇ ਜਿਹੜਾ ਨਿਰਸਵਾਰਥ ਹੋਵੇ, ਲੋਭ ਲਾਲਚ ਤੋਂ ਉੱਚਾ ਹੋਵੇ, ਜਿਹੜਾ ਇਹ ਸੋਚੇ ਆਪਣਾ ਬਗਾਨਾ ਕੀ, ਮੈਂ ਸਾਰਿਆਂ ਦੇ ਵਾਸਤੇ ਮਨ ਚਿੱਤ ਇਕਾਗਰ ਕਰਕੇ ਦੇਸ਼ ਕੌਮ ਦੀ ਸੇਵਾਦਾਰ ਕਰਾਂਗਾ। ਗੁਰੂ ਕਲਗੀਧਰ ਪਾਤਸ਼ਾਹ ਦੇ ਜੀਵਨ ਵਿੱਚੋਂ ਇਤਿਹਾਸ ਕਹਿਣ ਦਾ ਮੈਨੂੰ ਹੁਕਮ ਹੋਇਆ ਹੈ। ਮਨ ਬਿਰਤੀ ਇਕਾਗਰ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਚੱਲੋ। ਹਿੰਦੂ 22 ਧਾਰ ਦੇ ਰਾਜੇ ਤੇ ਦਿੱਲੀ ਦਰਬਾਰ ਨੇ ਮਿਲ ਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਅਨੰਦਪੁਰ ਦੀ ਧਰਤੀ ਤੇ ਘੇਰਾ ਪਾਇਆ। ਘੇਰਾ ਚੱਲਿਆ 8 ਮਹੀਨੇ ਲੰਮਾ। ਉਹਨਾਂ 8 ਮਹੀਨਿਆਂ ਦੇ ਅੰਦਰ ਬਾਹਰੋਂ ਕੋਈ ਅੰਦਰ ਨਹੀਂ ਤੇ ਅੰਦਰੋਂ ਕੋਈ ਬਾਹਰ ਨਹੀਂ ਜਾ ਸਕਦਾ। ਖਾਣ ਪੀਣ ਦਾ ਸਾਜੋ ਸਮਾਨ ਮੁੱਕਿਆ, ਰਸਦ ਪਾਣੀ ਖਤਮ ਹੋਇਆ। 8 ਮਹੀਨੇ ਲੰਘੇ। ਹਿੰਦੂ ਰਾਜਿਆਂ ਨੇ ਆਟੇ ਦੀ ਗਊ, ਕਿਉਂਕਿ ਗਊ ਨੂੰ ਮਾਤਾ ਮੰਨਦੇ ਆ, ਉਹਨਾਂ ਆਟੇ ਦੀ ਗਊ ਬਣਾ ਕੇ ਤੇ ਮੁਸਲਮਾਨਾਂ ਨੇ ਕੁਰਾਨ ਸ਼ਰੀਫ ਦੀ ਸਹੁੰ ਖਾ ਕੇ ਆਖਿਆ, ਮਹਾਰਾਜ, ਅਨੰਦਪੁਰ ਦਾ ਕਿਲ੍ਹਾ ਛੱਡ ਦਿਓ ਤੇ ਆਸੇ-ਪਾਸੇ ਚਲੇ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਪਾਤਸ਼ਾਹ ਗੁਰਦੇਵ ਨੇ ਸਿੱਖਾਂ ਨਾਲ ਸਲਾਹ ਕੀਤੀ। ਸਿੱਖ ਕਹਿੰਦੇ, ਮਹਾਰਾਜ ਕਿੱਦਾਂ? ਪਾਤਸ਼ਾਹ ਗੁਰਦੇਵ ਕਹਿਣ ਲੱਗੇ, ਸਿੱਖੋ, ਤੁਹਾਡਾ ਮਨ ਕੀ ਕਹਿੰਦਾ? ਸਿੱਖ ਕਹਿੰਦੇ, ਮਹਾਰਾਜ, ਜਿੱਦਾਂ ਤੁਹਾਡਾ ਮਨ ਕਵੇ। ਪਾਤਸ਼ਾਹ ਕਹਿੰਦੇ, ਪਹਿਲੀ ਤੇ ਗੱਲ ਇਹ, ਸਹੁੰ ਖਾਣ ਵਾਲੇ ਬੰਦੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਜਿਹੜਾ ਸੱਚਾ ਤੇ ਸੁੱਚਾ, ਉਹ ਸਹੁੰ ਵਾਲੇ ਪਾਸੇ ਪੈਂਦਾ ਹੀ ਨਹੀਂ। ਜਿਹੜਾ ਬੰਦਾ ਕਾਣੋਂ ਰੱਖ ਜਾਵੇ, ਉਹ ਕਦੀ ਨਾ ਕਦੀ ਸਹੁੰ ਵਾਲੇ ਪਾਸੇ ਜ਼ਰੂਰ ਆਵੇਗਾ। ਤੇ ਜਿਸ ਬੰਦੇ ਨੇ ਗਲਤ ਕੰਮ ਕਰਨਾ ਹੈ, ਉਹਦੇ ਵਾਸਤੇ ਗੁਰੂ ਵੀ ਕੋਈ ਮਾਇਨੇ ਨਹੀਂ ਰੱਖਦਾ, ਧੀ ਪੁੱਤ ਵੀ ਕੋਈ ਮਾਇਨੇ ਨਹੀਂ ਰੱਖਦਾ, ਬੰਦਾ ਭੱਜ ਕੇ ਸਹੁੰ ਖਾ ਜਾਵੇਗਾ। ਪਾਤਸ਼ਾਹ ਗੁਰਦੇਵ ਵੱਲ ਵੇਖ ਕੇ ਸਿੱਖ ਕਹਿਣ ਲੱਗੇ, ਮਹਾਰਾਜ ਕਿੱਦਾਂ? ਪਾਤਸ਼ਾਹ ਗੁਰਦੇਵ ਕਹਿੰਦੇ, ਪਰ ਆਪਾਂ ਅਨੰਦਪੁਰ ਛੱਡ ਦੇਣਾ ਹੈ। ਮੈਨੂੰ ਇਹਨਾਂ ਦੀਆਂ ਸਹੁੰਆਂ ਉੱਤੇ ਯਕੀਨ ਕੋਈ ਨਹੀਂ। ਮੈਨੂੰ ਪਤਾ ਹਿੰਦੂ ਵੀ ਬੇਈਮਾਨ ਆ, ਮੈਨੂੰ ਪਤਾ ਮੁਸਲਮਾਨ ਵੀ ਬੇਈਮਾਨੀ ਕਰਨਗੇ, ਪਰ ਆਪਾਂ ਅਨੰਦਪੁਰ ਛੱਡਾਂਗੇ। ਸਿੱਖ ਕਹਿਣ ਲੱਗੇ, ਮਹਾਰਾਜ, ਜਦੋਂ ਪਤਾ ਵਾ ਵੀ ਇਹਨਾਂ ਸਹੁੰਆਂ ਦੇ ਉੱਤੇ ਖਲੋਣਾ ਨਹੀਂ, ਫਿਰ ਆਪਾਂ ਅਨੰਦਪੁਰ ਕਿਹੜੀ ਗੱਲੋਂ ਛੱਡਣਾ ਹੈ? ਵੇਖੋ, ਗੁਰੂ ਗੋਬਿੰਦ ਸਿੰਘ ਵਰਗਾ ਕੋਈ ਨਹੀਂ ਦੁਨੀਆ ਉੱਤੇ। ਮਹਾਰਾਜ ਨੇ ਆਖਿਆ, ਸਿੱਖੋ, ਇਹਨਾਂ ਨੇ ਦੋਵਾਂ ਨੇ ਆਪਣਾ ਆਪਣੇ ਧਾਰਮਿਕ ਚਿੰਨ੍ਹਾਂ ਦੀ ਸਹੁੰ ਖਾਧੀ ਆ ਤੇ ਕਿਸੇ ਦੇ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ ਹੈ। ਇਹ ਆਪਣੀਆਂ ਸਹੁੰਆਂ ਤੇ ਖਲੋਣ ਚਾਹੇ ਨਾ ਖਲੋਣ, ਪਰ ਇਹਨਾਂ ਨੇ ਆਪੋ ਆਪਣੇ ਧਾਰਮਿਕ ਚਿੰਨ੍ਹਾਂ ਦੀ ਸਹੁੰ ਖਾਧੀ ਆ। ਇਹਨਾਂ ਦੇ ਧਾਰਮਿਕ ਚਿੰਨ੍ਹਾਂ ਦੀ ਕਦਰ ਆਪਾਂ ਕਰਾਂਗੇ। ਕੋਈ ਗੱਲ ਨਹੀਂ, ਇਹ ਬੇਈਮਾਨ ਹੋ ਜਾਣ ਤੇ ਹੋ ਜਾਣ। ਪਾਤਸ਼ਾਹ ਗੁਰਦੇਵ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ। ਸਰਸਾ ਦੇ ਕੰਢੇ ਤੇ ਆ ਕੇ ਪਰਿਵਾਰ ਵਿਛੜਦਾ। ਇੱਕ ਬਿਨੇ ਮੈਂ ਤੁਹਾਡੇ ਚਰਨਾਂ 'ਚ ਕਰਨੀ ਚਾਹਾਂਗਾ।
ਅਸੀਂ ਅਕਸਰ ਸਟੇਜਾਂ ਤੇ ਕਹਿੰਦੇ ਆ, 8 ਮਹੀਨੇ ਲੰਮਾ ਘੇਰਾ ਪਿਆ, ਦੁਸ਼ਮਣ ਨੇ ਸੌਹਾਂ ਖਾਧੀਆਂ, ਮਹਾਰਾਜ ਨੇ ਕਿਲ੍ਹਾ ਛੱਡ ਦਿੱਤਾ। ਪਰ ਇੱਕ ਚੀਜ਼ ਅਸੀਂ ਮਿਸ ਕਰ ਜਾਂਦੇ ਆ, ਅਸੀਂ ਇਹ ਗੱਲ ਦੁਨੀਆ ਦੇ ਸਾਹਮਣੇ ਨਹੀਂ ਰੱਖ ਸਕੇ ਕਿ ਮਹਾਰਾਜ ਨੂੰ 8 ਮਹੀਨੇ ਲੰਮਾ ਘੇਰਾ ਪਿਆ ਕਿਉਂ। ਹੁਣ ਤੁਸੀਂ ਘਰ ਬੈਠੇ ਜੇ, ਤੁਹਾਨੂੰ ਕੋਈ ਘੇਰਾ ਪਾ ਕੇ ਬਹਿ ਜੇ, ਤੁਹਾਡੀ ਕਿਸੇ ਨਾਲ ਦੁਸ਼ਮਣੀ ਹੋਊ ਤੇ ਤੁਹਾਡੇ ਘਰ ਨੂੰ ਘੇਰਾ ਪਾਊ। ਕੀ ਮਹਾਰਾਜ ਦੀ ਕਿਸੇ ਨਾਲ ਲਾਗ ਡਾਟ ਸੀ? ਕੋਈ ਵੱਟ ਬੰਨੇ ਦੀ ਲੜਾਈ ਸੀ? ਕੋਈ ਕਿਸੇ ਨਾਲ ਦੁਸ਼ਮਣੀ ਸੀ ਜੇ ਅਗਲਿਆਂ ਨੇ ਘਰ ਆ ਕੇ ਘੇਰ ਲਿਆ? ਇੱਥੇ ਆ ਕੇ ਅਸੀਂ ਉਸ ਪੱਖ ਨੂੰ ਛੱਡ ਜਾਂਦੇ ਆ ਜਿਸ ਪੱਖ ਨੂੰ ਸਭ ਤੋਂ ਜ਼ਿਆਦਾ ਅੱਗੇ ਲਿਆਉਣਾ ਚਾਹੀਦਾ ਸੀ। ਗੁਰੂ ਮਹਾਰਾਜ ਨੂੰ 8 ਮਹੀਨੇ ਲੰਮਾ ਘੇਰਾ ਪਿਆ ਕਿਉਂ? ਉਹ ਗੱਲ ਸਮਝਣ ਵਾਲੀ ਏ। ਅਸਲ ਵਿੱਚ ਸਾਡੇ ਤੇ ਤੁਹਾਡੇ ਵਰਗੇ ਦੱਬੇ ਤੇ ਕੁਚਲੇ, ਸਦੀਆਂ ਤੋਂ ਲਤਾੜੇ ਜਾਂਦੇ ਲੋਕਾਂ ਦੀ ਬਾਂਹ ਫੜਨ ਦਾ ਫੈਸਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰ ਲਿਆ ਸੀ। ਮਹਾਰਾਜ ਨੇ ਆਖਿਆ ਸੀ, "ਇਨ ਗਰੀਬ ਸਿੱਖਨ ਕੋ ਮੈਂ ਦੇਉ ਪਾਤਸ਼ਾਹੀ।" ਉਹ ਜਿਨ੍ਹਾਂ ਨੂੰ ਤੁਸੀਂ ਮਾੜੇ ਕਹਿੰਦੇ ਜੇ, ਨੀਵੇਂ ਕਹਿੰਦੇ ਜੇ, ਸ਼ੂਦਰ ਕਹਿੰਦੇ ਜੇ, ਉਹ ਕੰਮੀ ਕਹਿੰਦੇ ਜੇ, ਇਹਨਾਂ ਲੋਕਾਂ ਦੀ ਬਾਂਹ ਗੁਰੂ ਗੋਬਿੰਦ ਸਿੰਘ ਫੜ ਕੇ ਵਿਖਾਵੇਗਾ। ਹਿੰਦੂ ਰਾਜੇ ਕਹਿਣ ਲੱਗੇ, ਮਹਾਰਾਜ ਤੁਸੀਂ ਚੁੱਪ ਕਰਕੇ ਮੱਥੇ ਟਿਕਾਓ, ਚੜ੍ਹਾਵੇ ਚੜ੍ਹਾਓ। ਲੋਕਾਂ ਨੇ ਚੁੱਪ ਕਰਕੇ ਮੱਥੇ ਟੇਕੀ ਜਾਣੇ ਆ, ਚੜ੍ਹਾਵੇ ਚੜ੍ਹਾਈ ਜਾਣੇ ਆ, ਤੁਸੀਂ ਇਹਨਾਂ ਲੋਕਾਂ ਦੀ ਬਾਂਹ ਫੜ ਕੇ ਕੀ ਲੈਣਾ? ਪਾਤਸ਼ਾਹ ਗੁਰਦੇਵ ਨੇ ਆਖਿਆ, ਨਹੀਂ, ਜੇ ਮਾੜੇ ਦੀ ਬਾਂਹ ਅਸੀਂ ਨਹੀਂ ਫੜਾਂਗੇ ਤੇ ਫੜੇਗਾ ਕੌਣ? ਤੇ 22 ਧਾਰ ਦੇ ਰਾਜੇ ਕਹਿਣ ਲੱਗੇ, ਮਹਾਰਾਜ, ਜੇ ਮਾੜਿਆਂ ਦੇ ਨਾਲ ਤੁਰੋਗੇ ਤੇ ਨਤੀਜੇ ਭਿਆਨਕ ਹੋਣਗੇ। ਪਾਤਸ਼ਾਹ ਕਹਿਣ ਲੱਗੇ, ਤੇ ਹੁੰਦੀ ਆਈ ਆ, ਮਾੜੇ ਦੇ ਹੱਕ 'ਚ ਖਲੋ ਤੇ ਬੰਦੇ ਨੂੰ ਪੁੱਤ ਵੀ ਮਰਵਾਉਣੇ ਪੈ ਸਕਦੇ ਆ, ਬੰਦੇ ਨੂੰ ਘਰ ਵੀ ਬਰਬਾਦ ਕਰਾਉਣਾ ਪੈ ਸਕਦਾ। ਵੇਖੋ, ਮੇਰੇ ਦਾਤੇ ਨੂੰ ਸਾਰਾ ਕੁਝ ਪਹਿਲਾਂ ਪਤਾ ਸੀ ਕਿ ਜਿਨ੍ਹਾਂ ਮਾੜੇ ਤੇ ਗਰੀਬਾਂ ਲੋਕਾਂ ਦੀ ਬਾਂਹ ਫੜਨ ਦਾ ਫੈਸਲਾ ਮੈਂ ਕੀਤਾ ਹੈ, ਜਦੋਂ ਮੈਂ ਇਹਨਾਂ ਦੇ ਹੱਕ 'ਚ ਖਲੋਣਾ ਹੈ ਤੇ ਜਿਹੜੀ ਧਿਰ ਉੱਤੇ ਬੈਠੀ ਹੈ ਨਾ, ਉਸ ਧਿਰ ਨੇ ਮੇਰੇ ਬੱਚਿਆਂ ਤੱਕ ਵੀ ਪਹੁੰਚਣਾ ਹੈ, ਉਸ ਧਿਰ ਨੇ ਮੇਰੇ ਮਾਂ-ਬਾਪ ਤੱਕ ਵੀ ਪਹੁੰਚਣਾ ਹੈ, ਉਸ ਧਿਰ ਨੇ ਮੇਰੇ ਪਰਿਵਾਰ ਤੱਕ ਵੀ ਪਹੁੰਚਣਾ ਹੈ। ਪਰ ਗੁਰੂ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਕੋਈ ਨਹੀਂ, ਮੈਂ ਪੁੱਤਾਂ ਦਾ ਦੁੱਖ ਝੱਲੂੰਗਾ, ਮੈਂ ਮਾਂ-ਬਾਪ ਦਾ ਦੁੱਖ ਝੱਲ ਲਵਾਂਗਾ, ਮੇਰਾ ਘਰ-ਬਾਰ ਉੱਜੜ ਗਿਆ, ਮੈਂ ਦੁੱਖ ਝੱਲ ਲਵਾਂਗਾ, ਪਰ ਜਿਨ੍ਹਾਂ ਮਾੜੇ ਲੋਕਾਂ ਦੀ ਬਾਂਹ ਫੜਨ ਦਾ ਮੈਂ ਫੈਸਲਾ ਕਰ ਲਿਆ ਏ, ਉਹਨਾਂ ਲੋਕਾਂ ਦੀ ਬਾਂਹ ਮੈਂ ਅੰਤਮ ਸਮੇਂ ਤੱਕ ਛੱਡਣ ਦਾ ਯਤਨ ਨਹੀਂ ਕਰਾਂਗਾ। ਬਸ ਆਹ ਕਾਰਨ ਆ ਕਿ ਮਾੜੀ ਧਿਰ ਦੇ ਹੱਕ 'ਚ ਗੁਰੂ ਸਾਡਾ ਭੁਗਤਿਆ ਤੇ ਸਰਕਾਰਾਂ ਨੇ 8-8 ਮਹੀਨੇ ਲੰਮਾ ਘੇਰਾ ਪਾ ਕੇ ਵਿਖਾਇਆ। ਦੁਨੀਆ ਦੇ ਉੱਤੇ ਤਗੜੇ ਦੀ ਧਿਰ ਬਣ ਕੇ ਤੇ ਸਾਰੇ ਹੀ ਤੁਰ ਪੈਂਦੇ ਆ। ਪਤਾ ਤੇ ਉਦਣ ਲੱਗਦਾ ਹੈ ਜਿੱਦਣ ਬੰਦਾ ਧਰਮੀ ਬਣ ਕੇ ਤੇ ਮਾੜੇ ਦੀ ਧਿਰ 'ਚ ਭੁਗਤੇ। ਬਾਣੀ ਦਾ ਇੱਕ ਫਰਮਾਨ ਹੈ, ਬੋਲ ਸੋ ਧਰਮੜੀਆ, ਮੌਨ ਕਤ ਧਾਰੀ ਰਾਮ। ਧਰਮੀ ਬੰਦਾ ਉਹ ਜਿਹੜਾ ਲੋੜ ਪੈਣ ਤੇ ਆਪਣੀ ਆਵਾਜ਼ ਚੁੱਕ ਸਕੇ। ਮੁੜ ਕੇ ਜਿੰਨੀਆਂ ਮਰਜ਼ੀ ਕਿਰਪਾਨਾਂ ਚੁੱਕੀ ਫਿਰੇ, ਜਿੱਦਣ ਲੋੜ ਸੀ ਉਦਣ ਤੇ ਤੂੰ ਬੋਲਿਆ ਨਹੀਂ।
ਜਿੱਦਣ ਕਿਸੇ ਮਾੜੇ ਦਾ ਕੰਮ ਸਰਦਾ ਸੀ ਤੇਰੇ ਬੋਲਿਆਂ, ਉਦਣ ਤੂੰ ਚੁੱਪ ਕਰਕੇ ਪਾਸਾ ਵੱਟ ਕੇ ਲੰਘ ਗਿਓਂ ਲਾਗੇ, ਤੇ ਮਾੜੇ ਦਾ ਹੋ ਗਿਆ ਨੁਕਸਾਨ, ਤੇ ਮੁੜ ਕੇ ਤੂੰ ਜੋ ਮਰਜ਼ੀ ਕਰੀ ਜਾਵੇਂ। ਪਾਤਸ਼ਾਹ ਨੇ ਆਖਿਆ, ਬੋਲ ਸੋ ਧਰਮੜੀਆ, ਮੌਨ ਕਤ ਧਾਰੀ ਰਾਮ। ਧਰਮੀ ਬੰਦਾ ਉਹ ਜਿਹੜਾ ਲੋੜ ਪੈਣ ਤੇ ਮਾੜੇ ਦੀ ਧਿਰ ਬਣ ਕੇ ਬੋਲ ਸਕੇ। ਸਰਸਾ ਦੇ ਕੰਢੇ ਤੇ ਪੈ ਗਿਆ ਜੀ ਪਰਿਵਾਰ ਵਿਛੋੜਾ। ਗੁਰੂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਗੁਰੂ ਕਲਗੀਧਰ ਪਾਤਸ਼ਾਹ ਦੇ ਨਾਲ ਸਰਸਾ ਨੂੰ ਪਾਰ ਕਰਦੇ ਨੇ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਨਾਲ ਗੰਗੂ ਖੇੜੀ ਲੈ ਜਾਂਦਾ ਹੈ ਅਤੇ ਗੁਰੂ ਪਾਤਸ਼ਾਹ ਦੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਦੀ ਧਰਤੀ ਨੂੰ ਚਲੇ ਜਾਂਦੇ ਨੇ। ਸੱਚੇ ਪਾਤਸ਼ਾਹ ਤੁਰੇ ਸਰਸਾ ਪਾਰ ਕਰਕੇ ਅਗਲੇ ਬੰਨੇ ਰੋਪੜ ਆ ਗਿਆ। ਰੋਪੜ ਸ਼ਹਿਰ ਦੇ ਅੰਦਰ ਗੁਰੂ ਮਹਾਰਾਜ ਦਾ ਇੱਕ ਸਿੱਖ ਰਹਿੰਦਾ ਹੈ, ਹੈ ਤੇ ਮੁਸਲਮਾਨ, ਪਰ ਜਾਨ ਗੁਰੂ ਤੋਂ ਵਾਰਦਾ ਹੈ। ਇਹਦਾ ਨਾਮ ਆ ਨਿਹੰਗ ਖਾਂ। ਮਹਾਰਾਜ ਇਹਦੇ ਘਰ ਪਹੁੰਚੇ। ਨਿਹੰਗ ਖਾਂ ਨੇ ਆ ਕੇ ਤੇ ਮਹਾਰਾਜ ਨੂੰ ਮੱਥਾ ਟੇਕਿਆ। ਕਹਿਣ ਲੱਗਾ, ਪਾਤਸ਼ਾਹ, ਮੇਰੇ ਕਿਲ੍ਹੇ 'ਚ ਬੈਠੋ, ਆਰਾਮ ਕਰੋ। ਇੰਨੇ ਚਿਰ ਨੂੰ ਸਾਹਿਬ ਬਾਬਾ ਅਜੀਤ ਸਿੰਘ ਆ ਗਿਆ। ਮਹਾਰਾਜ ਨੇ ਆਖਿਆ, ਅਜੀਤ ਸਿੰਘ ਕੱਲਾ ਹੀ ਆਇਆ? ਤੇਰੇ ਨਾਲ ਬਾਬਾ ਬਚਿੱਤਰ ਸਿੰਘ ਵੀ ਗਿਆ ਸੀ ਜੰਗ ਕਰਨ ਵਾਸਤੇ, ਉਹ ਕਿੱਥੇ ਆ? ਤੇ ਹੱਥ ਜੋੜ ਕੇ ਸਾਹਿਬਜ਼ਾਦਾ ਅਜੀਤ ਸਿੰਘ ਨੇ ਆਖਿਆ, ਦਾਤਾ, ਪਿਛਲੇ ਪਿੰਡ 'ਚ ਲੜਾਈ ਬੜੀ ਭਿਆਨਕ ਹੋਈ ਆ ਦੁਸ਼ਮਣ ਨਾਲ, ਬਾਬਾ ਬਚਿੱਤਰ ਸਿੰਘ ਜ਼ਖਮੀ ਜ਼ਿਆਦਾ ਹੋ ਗਿਆ, ਉਹ ਨਾਲ ਨਹੀਂ ਲਿਆਂਦਾ ਗਿਆ, ਇਸ ਕਰਕੇ ਮੈਂ ਇਕੱਲਾ ਆ ਗਿਆ। ਪਾਤਸ਼ਾਹ ਗੁਰਦੇਵ ਨੇ ਆਖਿਆ, ਨਹੀਂ ਅਜੀਤ ਸਿਆਂ, ਵਾਪਸ ਭੌਂਦੇ ਪੈਰੀਂ ਮੁੜ ਜਾ, ਮੈਨੂੰ ਮੇਰੇ ਪੁੱਤਾਂ ਤੋਂ ਵੀ ਮੇਰੇ ਸਿੱਖ ਵੱਧ ਪਿਆਰੇ ਆ। ਜਾ ਲੈ ਕੇ ਆ ਬਾਬਾ ਬਚਿੱਤਰ ਸਿੰਘ ਨੂੰ। ਬਾਬਾ ਬਚਿੱਤਰ ਸਿੰਘ ਜ਼ਖਮੀ ਹਾਲਤ ਦੇ ਅੰਦਰ ਕੋਟਲਾ ਨਿਹੰਗ ਖਾਂ ਦੇ ਘਰ ਲਿਆਂਦਾ। ਸ਼ਾਮਾਂ ਪਈਆਂ, ਪਾਤਸ਼ਾਹ ਗੁਰਦੇਵ ਨੇ ਉਹਦਾ ਘਰ ਛੱਡਣ ਦਾ ਫੈਸਲਾ ਕੀਤਾ। ਜਾਂਦਿਆਂ ਜਾਂਦਿਆਂ ਮਹਾਰਾਜ ਕਹਿਣ ਲੱਗੇ, ਨਿਹੰਗ ਖਾਂ ਜੀ, ਸਾਡਾ ਬਚਿੱਤਰ ਸਿੰਘ ਸਾਡੇ ਨਾਲ ਨਹੀਂ ਜਾ ਸਕਦਾ, ਇਹਨੂੰ ਆਪਣੇ ਘਰ ਰੱਖ ਲਓ, ਪਰ ਵੇਖਿਓ ਕਿਤੇ ਮੇਰਾ ਸਿੱਖ ਦੁਸ਼ਮਣ ਦੇ ਜਿਉਂਦੇ ਜੀ ਹੱਥ ਨਾ ਆ ਜਾਵੇ। ਪਾਤਸ਼ਾਹ ਗੁਰਦੇਵ ਇੰਨੀ ਕਹਿ ਕੇ ਚਮਕੌਰ ਨੂੰ ਚਲੇ ਗਏ। ਸ਼ਾਮਾਂ ਨੂੰ ਕਿਸੇ ਨੇ ਸਰਕਾਰ ਨੂੰ ਚੁਗਲੀ ਕਰ ਦਿੱਤੀ ਕਿ ਜਿਸ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੁਸੀਂ ਪਿੰਡੋਂ ਪਿੰਡੀ ਲੱਭਦੇ ਫਿਰਦੇ ਹੋ, ਗੁਰੂ ਗੋਬਿੰਦ ਸਿੰਘ ਨਿਹੰਗ ਖਾਂ ਦੇ ਘਰ ਬੈਠੇ ਸੀ। ਸਿਪਾਹੀਆਂ ਨੇ ਆ ਕੇ ਦਰਵਾਜ਼ਾ ਖੜਕਾਇਆ। ਨਿਹੰਗ ਖਾਂ ਨੇ ਆਵਾਜ਼ ਮਾਰ ਕੇ ਆਖਿਆ, ਕੌਣ ਏ? ਸਿਪਾਹੀ ਕਹਿਣ ਲੱਗੇ, ਤਲਾਸ਼ੀ ਕਰਨੀ ਆ। ਉਹ ਪੁੱਛਦੇ ਆ, ਗੁਰੂ ਗੋਬਿੰਦ ਸਿੰਘ ਤੁਹਾਡੇ ਘਰ ਆਏ ਸੀ? ਉਹਨਾਂ ਆਖਿਆ, ਜੀ ਗੁਰੂ ਗੋਬਿੰਦ ਸਿੰਘ ਆਏ ਨੇ ਤੇ ਘਰੇ ਹੀ ਹੋਣੇ ਸੀ, ਜੇ ਲੱਭਦੇ ਆ ਤੇ ਲੱਭ ਕੇ ਲੈ ਜਾਓ। ਸਿਪਾਹੀਆਂ ਨੇ ਘਰ ਦਾ ਪੱਤ ਪੱਤ ਫੋਲਿਆ। ਅਖੀਰ ਉਸ ਕਮਰੇ ਤੱਕ ਪਹੁੰਚੇ ਜਿਸ ਕਮਰੇ ਦੇ ਅੰਦਰ ਬਾਬਾ ਬਚਿੱਤਰ ਸਿੰਘ ਜ਼ਖਮੀ ਹਾਲਤ ਅੰਦਰ ਲੰਮੇ ਪਿਆ ਹੈ। ਤੇ ਨਿਹੰਗ ਖਾਂ ਨੂੰ ਇਹ ਵੀ ਪਤਾ ਹੈ ਕਿ ਜੇ ਸਰਕਾਰ ਨੇ ਬੂਹਾ ਖੋਲ੍ਹਿਆ, ਅੰਦਰੋਂ ਬਾਬਾ ਬਚਿੱਤਰ ਸਿੰਘ ਮਿਲ ਗਿਆ, ਮੇਰਾ ਤੇ ਘਾਣ ਬੱਚਾ ਪੀੜ੍ਹਦਾ ਹੀ ਪੀੜ੍ਹਦਾ, ਮੈਨੂੰ ਪਰਵਾਹ ਕੋਈ ਨਹੀਂ, ਪਰ ਗੁਰੂ ਦਾ ਸਿੱਖ ਜ਼ਾਲਮਾਂ ਨੇ ਟੋਟੇ ਟੋਟੇ ਕਰਕੇ ਸ਼ਹੀਦ ਕਰ ਦੇਣਾ ਏ। ਤੇ ਮੈਂ ਗੁਰੂ ਨੂੰ ਇੱਕ ਬਚਨ ਦਿੱਤਾ ਏ, ਜਿਉਂਦੇ ਜੀ ਮੈਂ ਗੁਰੂ ਦਾ ਸਿੱਖ ਹੱਥ ਨਹੀਂ ਆਉਣ ਦਿੰਦਾ। ਹੁਣ ਕਰਾਂ ਕੀ? ਜਦੋਂ ਸਿਪਾਹੀ ਉਸ ਦਰਵਾਜ਼ੇ ਤੱਕ ਪਹੁੰਚੇ, ਨਿਹੰਗ ਖਾਂ ਨੂੰ ਆਵਾਜ਼ ਮਾਰ ਕੇ ਕਹਿੰਦੇ ਨੇ, ਐਸ ਕਮਰੇ ਅੰਦਰ ਕੌਣ ਏ? ਤੇ ਭਾਈ ਨਿਹੰਗ ਖਾਂ ਨੇ ਉਹ ਜਵਾਬ ਦਿੱਤਾ ਜਿਸ ਜਵਾਬ ਕਰਕੇ ਨਿਹੰਗ ਖਾਂ ਅਮਰ ਹੋ ਗਿਆ ਦੁਨੀਆ ਉੱਤੇ। ਜਿਸ ਜਵਾਬ ਕਰਕੇ ਭਾਈ ਨਿਹੰਗ ਖਾਂ ਨੂੰ ਸਾਰਾ ਸਿੱਖ ਪੰਥ ਬੜਾ ਵੱਡਾ ਮਾਣ ਦਿੰਦਾ ਹੈ। ਸਿਪਾਹੀ ਪੁੱਛਦੇ ਆ, ਅੰਦਰ ਕੌਣ ਹੈ? ਅਸਲ ਵਿੱਚ ਨਿਹੰਗ ਖਾਂ ਦੀ 16-17 ਸਾਲਾਂ ਦੀ ਕੰਨਿਆ ਅੰਦਰ ਬਾਬਾ ਬਚਿੱਤਰ ਸਿੰਘ ਦੇ ਪੈਰਾਂ ਵਾਲੇ ਪਾਸੇ ਬੈਠੇ ਉਹਦੇ ਪੈਰ ਦਬਾਉਂਦੀ ਸੀ। ਜਦੋਂ ਸਿਪਾਹੀ ਪੁੱਛਦੇ ਵੀ ਇੱਧਰ ਕੌਣ ਆ, ਇਹਨੂੰ ਕੁੰਡਾ ਕਿਉਂ ਵੱਜਾ ਹੈ? ਤੇ ਨਿਹੰਗ ਖਾਂ ਕਹਿਣ ਲੱਗਾ, ਕੋਈ ਨਹੀਂ, ਮੇਰੀ ਧੀ ਦਾ ਨਿਕਾਹ ਹੋਇਆ ਨਵਾਂ ਨਵਾਂ, ਮੇਰਾ ਧੀ ਜਵਾਈ ਅੰਦਰ ਬੈਠੇ ਆ, ਉਹ ਅੱਜ ਹੀ ਆਏ ਆ, ਆਖੋ ਤੇ ਮੈਂ ਬੂਹਾ ਖੋਲ ਕੇ ਵਿਖਾ ਦਿੰਨਾ ਤੁਹਾਨੂੰ। ਸਿਪਾਹੀਆਂ ਨੇ ਆਖਿਆ, ਨਹੀਂ, ਸਾਨੂੰ ਤੇਰੇ ਤੇ ਯਕੀਨ ਆ। ਇੰਨੀ ਗੱਲ ਕਹਿ ਕੇ ਤੇ ਉਹ ਚਲੇ ਗਏ। ਅੰਦਰ ਬੈਠੀ ਨਿਹੰਗ ਖਾਂ ਦੀ ਧੀ ਨੇ ਬਾਬਾ ਬਚਿੱਤਰ ਸਿੰਘ ਦੇ ਕਦਮਾਂ ਦੇ ਉੱਤੇ ਆਪਣਾ ਸਿਰ ਰੱਖ ਦਿੱਤਾ। ਸ਼ਾਮਾਂ ਨੂੰ ਬਾਬਾ ਬਚਿੱਤਰ ਸਿੰਘ ਚੜ੍ਹਾਈ ਕਰ ਗਿਆ, ਸ਼ਹੀਦ ਹੋ ਗਿਆ, ਉਹਦਾ ਸੰਸਕਾਰ ਹੋਇਆ। ਅਗਲੀ ਗੱਲ ਸੁਣਨ ਵਾਲੀ ਹੈ। ਥੋੜੇ ਦਿਨਾਂ ਬਾਅਦ ਆ ਭਾਈ ਨਿਹੰਗ ਖਾਂ ਦੀ ਕੰਨਿਆ ਦਾ ਰਿਸ਼ਤਾ ਆਇਆ, ਕਿਉਂਕਿ ਜਵਾਨ ਸੀ। ਜਦੋਂ ਰਿਸ਼ਤਾ ਆਇਆ, ਪਰਿਵਾਰ ਨੇ ਆਪਣੀ ਧੀ ਦੇ ਨਾਲ ਗੱਲ ਕੀਤੀ, ਧੀਏ ਤੇਰਾ ਨਿਕਾਹ ਕਰੀਏ, ਤੇਰਾ ਰਿਸ਼ਤਾ ਆਇਆ ਹੈ। ਤੇ ਉਹਨੇ ਆਖਿਆ, ਅੱਬਾ ਜਾਨ, ਮੇਰਾ ਤੇ ਨਿਕਾਹ ਹੋ ਗਿਆ। ਨਿਹੰਗ ਖਾਂ ਕਹਿਣ ਲੱਗਾ, ਧੀਏ ਤੇਰਾ ਨਿਕਾਹ? ਸਾਨੂੰ ਤੇ ਪਤਾ ਨਹੀਂ ਕਿੱਥੇ ਹੋਇਆ ਤੇਰਾ ਨਿਕਾਹ, ਕੌਣ ਹੈ ਤੇਰਾ ਲਾੜਾ? ਤੇ ਉਸ ਧੀ ਨੇ ਹੱਥ ਜੋੜ ਕੇ ਆਖਿਆ, ਅੱਬਾ ਜਾਨ, ਜਿਸ ਦਿਨ ਬਾਬਾ ਬਚਿੱਤਰ ਸਿੰਘ ਸਾਡੇ ਘਰ ਜ਼ਖਮੀ ਹਾਲਤ 'ਚ ਲੰਮਾ ਪਿਆ ਸੀ, ਮੈਂ ਉਹਦੇ ਪੈਰਾਂ ਵਾਲੇ ਪਾਸੇ ਬੈਠੀ ਸੇਵਾ ਕਰਦੀ ਸਾਂ, ਤੇ ਤੁਸੀਂ ਬਾਹਰ ਖਲੋਤੇ ਸਿਪਾਹੀਆਂ ਨੂੰ ਇੱਕ ਬਹਾਨਾ ਮਾਰਿਆ ਸੀ ਕਿ ਅੰਦਰ ਮੇਰਾ ਧੀ ਜਵਾਈ ਬੈਠਾ ਹੈ। ਤੁਸੀਂ ਤੇ ਭਾਵੇਂ ਉਦਾਂ ਹੀ ਆਖਿਆ ਸੀ, ਮੈਂ ਉਸੇ ਵਕਤ ਹੀ ਆਪਣਾ ਸਿਰ ਜਿਹੜਾ ਸੀ ਬਚਿੱਤਰ ਸਿੰਘ ਦੇ ਪੈਰਾਂ ਤੇ ਰੱਖ ਕੇ ਉਹਨੂੰ ਆਪਣਾ ਪਤੀ ਉਦੋਂ ਹੀ ਮੰਨ ਲਿਆ ਸੀ ਕਿ ਮੇਰੇ ਬਾਪ ਨੇ ਉਹਨੂੰ ਮੇਰਾ ਪਤੀ ਕਹਿ ਦਿੱਤਾ ਤੇ ਮੇਰਾ ਪਤੀ ਇਹੋ ਹੀ ਹੋਵੇਗਾ। ਅੱਬਾ ਜਾਨ, ਮੈਂ ਇੱਕ ਸ਼ਹੀਦ ਦੀ ਪਤਨੀ ਹਾਂ, ਮੈਂ ਨਿਕਾਹ ਨਹੀਂ ਕਰਵਾ ਸਕਦੀ। ਨਿਹੰਗ ਖਾਂ ਦੀਆਂ ਅੱਖਾਂ 'ਚ ਪਾਣੀ ਆ ਗਿਆ, ਕਹਿਣ ਲੱਗਾ, ਧੀਏ, ਤੇਰੇ ਵਰਗੀਆਂ ਜਿੰਨਾ ਚਿਰ ਦੁਨੀਆ ਤੇ ਨੇ, ਧਰਮ ਦੁਨੀਆ ਤੋਂ ਖਤਮ ਨਹੀਂ ਹੋ ਸਕਦਾ। 131 ਸਾਲ ਉਮਰ ਹੋਈ ਆ ਨਿਹੰਗ ਖਾਂ ਦੀ ਧੀ ਦੀ, 131 ਸਾਲ। ਤੇ ਹੈਰਾਨ ਹੋਵੋਗੇ, 131 ਸਾਲ ਦੀ ਉਮਰ ਤੱਕ ਵੀ ਨਿਹੰਗ ਖਾਂ ਦੀ ਧੀ ਬੀਬੀ ਮੁਮਤਾਜ ਨੇ ਵਿਆਹ ਨਹੀਂ ਸੀ ਕਰਵਾਇਆ। ਅੱਜ ਵੀ ਉਸ ਇਲਾਕੇ ਅੰਦਰ ਉਹਨੂੰ ਫੁੱਫੀ ਮੁਮਤਾਜ ਕਹਿੰਦੇ ਨੇ। ਤੇ ਕਹਿੰਦੇ ਇੰਨੀ ਬੰਦਗੀ ਕਰਦੀ ਸੀ, ਆਪਣੀ ਜ਼ੁਬਾਨ ਤੋਂ ਜਿਹੜਾ ਸ਼ਬਦ ਕੱਢ ਦਿੰਦੀ ਸੀ, ਸੱਚ ਹੋ ਜਾਂਦਾ ਸੀ। ਇੱਧਰ ਗੁਰਦੇਵ ਪਾਤਸ਼ਾਹ ਚੱਲਦਿਆਂ ਚੱਲਦਿਆਂ ਪਹੁੰਚੇ ਨੇ ਚਮਕੌਰ ਦੀ ਗੜ੍ਹੀ ਦੇ ਅੰਦਰ। ਸਿੰਘਾਂ ਦੀਆਂ ਲੱਗੀਆਂ ਥਾਂ ਪਰ ਥਾਂ ਡਿਊਟੀਆਂ, 10 ਲੱਖ ਦਾ ਪਿਆ ਘੇਰਾ। ਅਗਲੀ ਹੋਈ ਸਵੇਰ, ਦੁਸ਼ਮਣ ਨੇ ਗੜ੍ਹੀ ਦੇ ਉੱਤੇ ਇੱਕ ਬਹੁਤ ਵੱਡਾ ਤੇ ਕਹਿਰੀ ਹਮਲਾ ਕੀਤਾ। ਗੁਰਦੇਵ ਪਾਤਸ਼ਾਹ ਦੇ ਬਹਾਦਰ ਮੈਦਾਨੇ ਜੰਗ ਦੇ ਅੰਦਰ ਕੁੱਦੇ ਤੇ ਉਹਨਾਂ ਬਹਾਦਰਾਂ ਨੇ ਦੁਸ਼ਮਣ ਦੇ ਛੱਕੇ ਛਡਾ ਕੇ ਰੱਖ ਦਿੱਤੇ।
ਵਜ਼ੀਰ ਖਾਨ ਨੂੰ ਹੱਥਾਂ ਪੈਰਾਂ ਦੀ ਪਈ। ਉਹਨੇ ਐਮਰਜੈਂਸੀ ਮੀਟਿੰਗ ਕੀਤੀ। ਉਹਨੇ ਆਪਣੇ ਬਹਾਦਰਾਂ ਨੂੰ ਸੱਦ ਕੇ ਆਖਿਆ, ਬਹਾਦਰੋ, 8 ਮਹੀਨਿਆਂ ਦਾ ਪਿਆ ਸੀ ਘੇਰਾ ਤੇ ਗੁਰੂ ਗੋਬਿੰਦ ਸਿੰਘ ਆਨੰਦਪੁਰ ਦੇ ਕਿਲ੍ਹੇ ਚੋਂ ਵੀ ਨਿਕਲ ਆਇਆ, ਤੇ ਜੇ ਇੱਥੋਂ ਨਿਕਲ ਗਿਆ ਨਾ ਤੇ ਸਾਡੇ ਵਾਸਤੇ ਡੁੱਬ ਕੇ ਮਰ ਜਾਣ ਦਾ ਸਵਾਲ ਆ, ਜੇ ਐਸ ਕੱਚੀ ਗੜ੍ਹੀ ਚੋਂ ਵੀ ਗੁਰੂ ਗੋਬਿੰਦ ਸਿੰਘ ਨਿਕਲ ਜਾਵੇ। ਤੇ ਸਾਹਮਣੇ ਬੈਠੇ ਆ ਤਿੰਨ ਬੰਦੇ, ਇਹਨਾਂ ਦਾ ਪਿੰਡ ਸ਼ਹਿਰ ਆ ਮਲੇਰਕੋਟਲਾ। ਇੱਕ ਦਾ ਨਾਂ ਹੈ ਨਾਹਰ ਖਾਂ, ਇੱਕ ਦਾ ਨਾਂ ਹੈ ਗਨੀ ਖਾਂ, ਇੱਕ ਦਾ ਨਾਂ ਹੈ ਖਵਾਜਾ ਮਹਿਮੂਦ ਅਲੀ ਖਾਂ। ਆਵਾਜ਼ ਮਾਰ ਕੇ ਵਜ਼ੀਰ ਖਾਂ ਕਹਿੰਦਾ, ਮਲੇਰਕੋਟਲਿਓ, ਤੁਹਾਡੀ ਬੋਲਦੀ ਆ ਦੁਨੀਆ ਤੇ ਤੂਤੀ, ਤੇ ਦੁਨੀਆ ਕਹਿੰਦੀ ਆ ਵੀ ਜਿੱਥੇ ਮਲੇਰਕੋਟਲੀਏ ਲੱਤ ਲਾ ਦੇਣ, ਉੱਥੇ ਬੰਦਾ ਹਾਰ ਨਹੀਂ ਸਕਦਾ। ਤੇ ਮੈਨੂੰ ਤੇ ਇਉਂ ਜਾਪਦਾ ਵੀ ਬਹਾਦਰੀ ਦੀਆਂ ਡੀਂਗਾਂ ਤੁਸੀਂ ਬੇਗਮਾਂ ਦੇ ਗੋਡਿਆਂ ਕੋਲ ਹੀ ਬਹਿ ਕੇ ਮਾਰਨ ਜੋਗੇ ਹੋ, ਜੰਗ 'ਚ ਵੀ ਕਦੀ ਕਰਕੇ ਵਿਖਾਓਗੇ ਕੁਝ ਕਿ ਨਹੀਂ? ਆਓ, ਤੁਹਾਡੇ ਕਿਲ੍ਹੇ ਦੇ ਸਾਹਮਣੇ ਬੈਠਾ ਗੁਰੂ ਗੋਬਿੰਦ ਸਿੰਘ ਆਨੰਦਪੁਰੋਂ ਨਿਕਲਿਆ ਹੈ, ਇੱਥੋਂ ਵੀ ਲੱਗਦਾ ਉਹਨੇ ਨਿਕਲ ਜਾਣਾ ਹੈ। ਜੇ ਹਿੰਮਤ ਰੱਖਦੇ ਹੋ ਤੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਫੜ ਕੇ ਵਿਖਾਓ। ਮਲੇਰਕੋਟਲੀਏ ਸਰਦਾਰ ਤੁਰੇ, ਉਹਨਾਂ ਮਲੇਰਕੋਟਲੀਏ ਸਰਦਾਰਾਂ ਨੇ ਕੀਤਾ ਪੌੜੀਆਂ ਦਾ ਪ੍ਰਬੰਧ। ਤਿੰਨ ਪਾਸਿਆਂ ਤੋਂ ਚਮਕੌਰ ਦੀ ਗੜ੍ਹੀ ਨੂੰ ਲੱਗੀਆਂ ਪੌੜੀਆਂ। ਫੈਸਲਾ ਇਹ ਹੋਇਆ ਕਿ ਤਿੰਨ ਬੰਦੇ ਤਿੰਨਾਂ ਪਾਸਿਆਂ ਤੋਂ ਭੱਜ ਕੇ ਪੌੜੀਆਂ ਤੇ ਤਾਂਹ ਚੜ੍ਹਨ ਤੇ ਅੰਦਰ ਬੈਠੇ ਗੁਰੂ ਗੋਬਿੰਦ ਸਿੰਘ ਨੂੰ ਹੱਥੋਂ ਹੱਥੀਂ ਫੜ ਲਿਆ ਜਾਵੇ। ਇੱਕ ਬੰਦੇ ਤੋਂ ਤਗੜਾ ਹੋਊ, ਦੋਵਾਂ ਤੋਂ ਤਗੜਾ ਹੋਊ, ਤੇ ਜੇ ਤਿੰਨਾਂ ਪਾਸਿਆਂ ਤੋਂ ਤਿੰਨ ਬੰਦੇ ਇਕੱਠੇ ਹੀ ਅੰਦਰ ਵੜ ਗਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਏਡਾ ਵੀ ਤਗੜਾ ਯੋਧਾ ਨਹੀਂ ਕਿ ਤਿੰਨਾਂ ਦੇ ਬਰਾਬਰ ਲੜ ਕੇ ਤੇ ਸਾਡੇ ਕੋਲੋਂ ਬਚ ਜਾਵੇ। ਇੱਕ ਵਾਰੀ ਅੰਦਰ ਵੜ ਜਾਈਏ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੱਥੋਂ ਹੱਥੀਂ ਫੜਨਾ ਸੌਖਾ ਹੋਵੇਗਾ। ਪਾਤਸ਼ਾਹ ਬੈਠੇ ਨੇ ਬੀਰ ਆਸਣ ਹੋ ਕੇ। ਜਦੋਂ ਤਿੰਨ ਪਾਸਿਆਂ ਤੋਂ ਲੱਗੀਆਂ ਪੌੜੀਆਂ, ਐਨ ਸਿਖਰ ਦੇ ਉੱਤੇ ਆਏ ਤੇ ਜਦੋਂ ਡੰਡਾ ਡੰਡਾ ਕਰਕੇ ਸਿਰੇ ਤੇ ਚੜ੍ਹ ਗਏ ਨਾ ਤਿੰਨੇ ਪਠਾਣ, ਤੇ ਇੱਥੋਂ ਗਾਂਹ ਜਾ ਕੇ ਤੇ ਸਾਹ ਸੱਤਿਆ ਨਾ ਰਹੀ ਵੀ ਅੱਗੇ ਹੋਵੇ ਕਿਹੜਾ। ਜਿਹੜਾ ਗੁਰੂ ਅਸੀਂ 8 ਮਹੀਨਿਆਂ 'ਚ ਨਹੀਂ ਫੜ ਸਕੇ, ਇੱਥੇ ਪੌੜੀਆਂ ਲਾ ਕੇ ਫੜਨਾ ਕਿਤੇ ਖਾਲਾ ਜੀ ਦਾ ਵਾੜਾ। ਇੱਕ ਦੂਜੇ ਨੂੰ ਇਸ਼ਾਰਾ ਕਰਨ ਲੱਗ ਪਏ, ਤੂੰ ਅੱਗੇ ਹੋ। ਉਹ ਆਖੇ, ਤੂੰ ਅੱਗੇ ਹੋ। ਤੀਜਾ ਆਖੇ, ਤੂੰ ਅੱਗੇ ਹੋ। ਅਜੇ ਤੂੰ ਤੂੰ ਕਰਦੇ ਸੀ ਜਾਂ ਗੁਰੂ ਮਹਾਰਾਜ ਨੇ ਤਿੰਨਾਂ ਨੂੰ ਚੜ੍ਹਦਿਆਂ ਵੇਖਿਆ ਤੇ ਮੇਰਾ ਦਾਤਾ ਹੱਸ ਪਿਆ। ਮਹਾਰਾਜ ਨੇ ਆਖਿਆ, ਜਿਹੜਾ ਮਰਜ਼ੀ ਤੂੰ ਤੂੰ ਕਰਕੇ ਇੱਕ ਵਾਰੀ ਸਿਰੀ ਤੇ ਤਾਂਹ ਕਰੋ, ਫਿਰ ਦੱਸਦੇ ਆ ਤੁਹਾਨੂੰ ਪੌੜੀਆਂ ਲਾ ਕੇ ਫੜੀਦਾ ਕਿੱਦਾਂ ਬੰਦਾ। ਪਾਤਸ਼ਾਹ ਗੁਰਦੇਵ ਨੇ ਨੌ ਟੰਕ ਦੀ ਕਮਾਨ ਕੀਤੀ ਸਾਹਮਣੇ, ਆਪਣੇ ਭੱਥੇ ਦੇ ਵਿੱਚੋਂ ਲੈ ਕੇ ਸਵਰਨਮੁਖੀ ਤੀਰ ਚਾੜ੍ਹਿਆ ਧਨਖ ਦੀ ਤੰਦੀ ਦੇ ਉੱਤੇ ਤੇ ਖਿੱਚ ਕੇ ਕੀਤਾ ਸਾਹਮਣੇ। ਨਾਹਰ ਖਾਂ ਹਿੰਮਤ ਜਿਹੀ ਕਰਕੇ ਜਦੋਂ ਤਾਂਹ ਨੂੰ ਚੜ੍ਹਿਆ ਨਾ, ਤੇ ਡੰਡੇ ਤੋਂ ਉੱਤਾ ਵੇਖ ਕੇ ਤੇ ਫਿਰ ਥੱਲੇ ਹੋ ਗਿਆ।
ਦੂਜੇ ਦੋਵੇਂ ਕਹਿੰਦੇ, ਤੈਨੂੰ ਕੀ ਹੋਇਆ, ਠਾਹ ਕਿਉਂ ਹੋ ਗਿਆ? ਕਹਿੰਦਾ, ਠਾਹ ਨਾ ਹੋਵਾਂ ਤੇ ਹੋਰ ਕੀ ਹੋਵਾਂ? ਕਹਿੰਦਾ, ਕੀ ਹੋਇਆ? ਕਹਿੰਦਾ, ਨੌ ਟੰਕ ਦੀ ਕਮਾਨ ਚੁੱਕੀ ਫਿਰਦਾ ਗੁਰੂ ਅਗਲੇ ਬੰਨੇ, ਨੌ ਟੰਕ ਦੀ ਕਮਾਨ। ਅਸੀਂ ਤਿੰਨੇ ਜਾਣੇ ਮਿਲ ਕੇ ਉਹ ਕਮਾਨ ਨਹੀਂ ਚਲਾ ਸਕਦੇ ਜਿਹੜੀ ਕਮਾਨ ਗੁਰੂ ਨੇ ਆਪਣੇ ਹੱਥ 'ਚ ਫੜੀ ਏ। ਨਾਲ ਦਾ ਪਠਾਨ ਕਹਿੰਦਾ, ਤੈਨੂੰ ਹੋਇਆ ਕੀ ਏ? ਨੌ ਟੰਕ ਦੀ ਕਮਾਨ ਤੇ ਵੱਡੇ ਵੱਡੇ ਪਠਾਨ ਨਹੀਂ ਚਲਾ ਸਕਦੇ, ਇਹ ਫਕੀਰ ਨੌ ਟੰਕ ਦੀ ਕਮਾਨ ਚਲਾ ਲੈਂਦਾ ਹੋਊ? ਨਾਹਰ ਖਾਂ ਕਹਿੰਦਾ, ਇਹ ਗੱਲਾਂ ਵਾਲਾ ਫਕੀਰ ਨਹੀਂ, ਇਹ ਕਰਕੇ ਵਿਖਾਉਣ ਵਾਲਾ ਫਕੀਰ ਆ। ਜੇ ਨੌ ਟੰਕ ਦੀ ਕਮਾਨ ਹੱਥ 'ਚ ਫੜੀ ਆ, ਫਿਰ ਚੱਲਦੀ ਵੀ ਹੋਊਗੀ। ਹੁਣ ਤੁਹਾਡੇ ਦਿਮਾਗ 'ਚ ਇੱਕ ਪ੍ਰਸ਼ਨ ਆਊਗਾ ਵੀ ਨੌ ਟੰਕ ਦੀ ਕਮਾਨ ਹੈ ਕੀ, ਜਿਹਨੂੰ ਵੇਖ ਕੇ ਤਿੰਨੇ ਪਠਾਨ ਹੀ ਹੀਲਾ ਨਹੀਂ ਕਰ ਰਹੇ ਵੀ ਪੌੜੀ ਤੇ ਚੜ੍ਹ ਜਾਈਏ। ਬਜ਼ੁਰਗ ਬੈਠੇ ਹੋ, ਦੁਨੀਆ ਤੇ ਜਿੰਨੀਆਂ ਵੀ ਕਮਾਨਾਂ ਅੱਜ ਤੱਕ ਬਣੀਆਂ ਨੇ, ਨੌ ਟੰਕ ਤੱਕ ਬਣੀਆਂ ਨੇ, ਨੌ ਟੰਕ ਤੋਂ ਵੱਡੀ ਕਮਾਨ ਕੋਈ ਨਹੀਂ ਹੁੰਦੀ। ਨੌ ਟੰਕ ਆਖਰੀ ਹੁੰਦੀ ਆ। ਟੰਕ ਕੀ ਆ? ਬਜ਼ੁਰਗਾਂ ਨੂੰ ਇਸ ਗੱਲ ਦੀ ਪਕੜ ਛੇਤੀ ਆਊਗੀ। ਇੱਕ ਟੰਕ ਹੁੰਦਾ ਜੇ 25 ਕਿਲੋ ਦਾ। 25 ਕਿਲੋ ਵਜ਼ਨ ਇੱਕ ਪਾਸੇ ਪਾਈਏ ਤੇ ਉਹਦਾ ਬਣਦਾ ਵਾ ਇੱਕ ਟੰਕ। ਨਿਯਮ ਕੀ ਕਹਿੰਦਾ ਵਾ ਕਿ ਜਿਹੜੇ ਬੰਦੇ ਨੇ ਇੱਕ ਟੰਕ ਦੀ ਕਮਾਨ ਚਲਾਉਣੀ ਆ, ਮੰਨ ਲਓ ਆਹ ਕਮਾਨ ਆ, ਕਮਾਨ ਦੀ ਤੰਦੀ ਦੇ ਉੱਤੇ ਜਦੋਂ ਤੀਰ ਚਾੜ੍ਹਨਾ ਹੈ, ਜੇ ਮੈਂ ਇਹਨੂੰ ਇੱਕ ਟੰਕ ਦੀ ਕਰਕੇ ਚਲਾਉਣਾ ਤੇ ਇਹਦੇ ਉੱਤੇ 25 ਕਿਲੋ ਦਾ ਪ੍ਰੈਸ਼ਰ ਪਾਉਣਾ ਪਊਗਾ। ਕਮਾਨ ਦਾ ਵਜ਼ਨ ਨਹੀਂ 25 ਕਿਲੋ, ਇਹਦੀ ਜਿਹੜੀ ਖਿੱਚ ਬਣਦੀ ਆ ਉਹ 25 ਕਿਲੋ ਬਣਦੀ ਆ। ਜੇ 25 ਕਿਲੋ ਦੀ ਖਿੱਚ ਪੈ ਗਈ ਤੇ ਸਮਝ ਲਓ ਵੀ ਇੱਕ ਟੰਕ ਦੀ ਕਮਾਨ ਚੱਲ ਗਈ ਆ। ਜਿਹਨੇ ਦੋ ਟੰਕ ਦੀ ਕਮਾਨ ਚਲਾਉਣੀ ਆ, 25 ਨੂੰ ਦੋ ਨਾਲ ਗੁਣਾ ਕਰ ਲਓ, ਬਣ ਗਿਆ 50। ਫਿਰ 50 ਕਿਲੋ ਦਾ ਪ੍ਰੈਸ਼ਰ ਉਹਦੀ ਤੰਦੀ ਤੇ ਪਵੇ, ਫਿਰ ਜਾ ਕੇ ਦੋ ਟੰਕ ਦੀ ਕਮਾਨ ਚੱਲਦੀ ਆ। ਤੇ ਗੁਰੂ ਤੁਹਾਡਾ ਚਲਾਉਣ ਲੱਗਾ ਨੌ ਟੰਕ ਦੀ ਕਮਾਨ। 25 ਨੂੰ ਕਰ ਲਓ ਨੌ ਨਾਲ ਗੁਣਾ, ਇਹ ਬਣ ਗਿਆ 2 ਕੁਇੰਟਲ ਤੇ 25 ਕਿਲੋ। 225 ਕਿਲੋ ਵਜ਼ਨ ਦੀ ਖਿੱਚ ਉਹਦੀ ਤੰਦੀ ਉੱਤੇ ਪਵੇ ਤੇ ਫਿਰ ਨੌ ਟੰਕ ਦੀ ਕਮਾਨ ਚੱਲਦੀ ਆ। ਸੌਖੀ ਗੱਲ ਇਹ ਕਿ ਨੌ ਟੰਕ ਦੀ ਕਮਾਨ ਉਹ ਬੰਦਾ ਚਲਾ ਸਕਦਾ ਜਿਹੜਾ 2 ਕੁਇੰਟਲ ਤੇ 25 ਕਿਲੋ ਵਜ਼ਨ ਖਿੱਚ ਕੇ ਇੱਕ ਹੱਥ ਨਾਲ ਪਾਸੇ ਕਰਨ ਦੀ ਤਾਕਤ ਰੱਖਦਾ ਹੋਵੇ। ਆਪੇ ਹਿਸਾਬ ਲਾ ਲਓ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਬਾਹਾਂ 'ਚ ਕਿੰਨੀ ਤਾਕਤ ਹੋਊਗੀ। ਨੌ ਟੰਕ ਦੀ ਕਮਾਨ ਵੇਖ ਕੇ ਤਿੰਨ ਪਠਾਨ ਇੱਕ ਦੂਜੇ ਨੂੰ ਇਸ਼ਾਰਾ ਕਰਦੇ ਆ, ਭਾਈ ਤੂੰ ਅੱਗੇ ਹੋ, ਤੂੰ ਅੱਗੇ ਹੋ। ਨਾਹਰ ਖਾਂ ਦੀ ਕਿਸਮਤ ਮਾੜੀ, ਉਹਨੇ ਪੌੜੀ ਤੋਂ ਚੁੱਕਿਆ ਸਿਰ। ਹਜ਼ੂਰ ਦਾਤਾ ਜੀ ਮੁਸਕਰਾਏ, ਨੌ ਟੰਕ ਦੀ ਕਮਾਨ ਦੇ ਉੱਤੇ ਚਾੜ੍ਹ ਕੇ ਸਵਰਨਮੁਖੀ ਤੀਰ ਤੇ ਨਾਹਰ ਖਾਂ ਦੇ ਮੱਥੇ ਦਾ ਨਿਸ਼ਾਨਾ ਲੈ ਕੇ ਹਜ਼ੂਰ ਪਾਤਸ਼ਾਹ ਨੇ ਇੱਕ ਭਰਵਾਂ ਵਾਰ।
ਹੇ।